ਪੂਰੇ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਅੱਜ ਜਗ੍ਹਾ ਜਗ੍ਹਾ ਤੇ ਕੀਤੇ ਗਏ ਕਾਸੋ ਆਪਰੇਸ਼ਨ ਅਤੇ ਬਠਿੰਡਾ ਦੇ ਅੰਦਰ ਵੀ ਡੀਐਸਪੀ ਦੀ ਅਗਵਾਈ ਦੇ ਅੰਦਰ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਕੀਤੀ ਗਈ ਚੈਕਿੰਗ। ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਕੀਤੀ ਗਈ ਤੈਨਾਤ। ਇਸ ਸੰਬੰਧੀ ਡੀਐਸਪੀ ਸਿਟੀ 1 ਸੰਦੀਪ ਭਾਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਕਾਸੋ ਆਪਰੇਸ਼ਨ ਆ ਜਿਹੜਾ ਉਹ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਆਪਣਾ ਵਿਭਾਗਾਂ ਦੀਆਂ ਟੀਮਾਂ ਜਿਵੇਂ ਜੀਆਰਪੀ, ਆਰਪੀਐਫ ਅਤੇ ਡੌਗ ਸਕੁਆਡ ਦੀ ਟੀਮ ਅਤੇ ਬਠਿੰਡਾ ਦੇ ਥਾਣਾ ਕੋਤਵਾਲੀ ਦੀ ਟੀਮ, ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀ ਟੀਮ ਇਹਨਾਂ ਦੇ ਨਾਲ ਆਪਣਾ ਮੌਜੂਦ ਸੀ ਅਤੇ ਇਹਨਾਂ ਵੱਲੋਂ ਜਿੱਥੇ ਲਾਵਾਰਸ ਚੀਜ਼ਾਂ ਦੀ ਇੱਥੇ ਆਪਣਾ ਚੈਕਿੰਗ ਕੀਤੀ ਗਈ, ਉੱਥੇ ਨਾਲ ਨਾਲ ਇਹਨਾਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਪਾਰਕਿੰਗਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਗਈ। ਦੱਸ ਦਈਏ ਕਿ 15 ਅਗਸਤ ਨੇੜੇ ਆ ਰਹੀ ਹੈ ਅਤੇ 15 ਅਗਸਤ ਨੂੰ ਲੈਕੇ ਬਠਿੰਡਾ ਪੁਲਿਸ ਵੱਲੋਂ ਹੁਣ ਚੈਕਿੰਗ ਜਿਹੜੀ ਉਹ ਵਧਾ ਦਿੱਤੀ ਗਈ ਹੈ, ਜਿੱਥੇ ਨਾਕੇ ਲਗਾ ਕੇ ਚੈਕਿੰਗ ਆਪਣਾ ਕੀਤੀ ਜਾ ਰਹੀ ਹੈ, ਜਿੱਥੇ ਇੰਟਰਸਟੇਟ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਅਤੇ ਅੱਜ ਡੀਐਸਪੀ ਦੀ ਅਗਵਾਈ ਦੇ ਵਿੱਚ ਇਹਨਾਂ ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਡੌਗ ਸਕੁਆਡ ਦੀ ਟੀਮ ਦੇ ਨਾਲ ਇਹਨਾਂ ਵੱਲੋਂ ਚੈਕਿੰਗ ਜਿਹੜੀ ਉਹ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਸਿਟੀ 1 ਸੰਦੀਪ ਭਾਟੀ ਇਸ ਮਾਮਲੇ ਨੂੰ ਲੈ ਕੇ।
ਹਾਂਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ, ਕਿਸ ਵਿਸ਼ੇ ਤੇ ਕੀਤੀ ਹੈ ਤੇ ਕਿਹੜੀ ਕਿਹੜੀ ਟੀਮਾਂ?
ਇਹ ਸਾਡਾ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਕਾਸੋ, 1 ਵਜੇ ਤੋਂ ਲੈਕੇ 3 ਵਜੇ ਤੱਕ ਚੱਲ ਰਿਹਾ ਹੈ। ਇਸ ਵਿੱਚ ਅਸੀਂ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਚੌਂਕੀ ਇੰਚਾਰਜ ਬੱਸ ਸਟੈਂਡ, ਚੌਂਕੀ ਇੰਚਾਰਜ ਵਰਧਮਾਨ, ਐਂਟੀ ਸਾਬੋਟੇਜ ਦੀ ਟੀਮ, ਜਿਸ ਵਿੱਚ ਡੌਗ ਸਕੁਆਡ ਤੇ ਇੱਥੋਂ ਜੀਆਰਪੀ ਤੇ ਆਰਪੀਐਫ ਦੀਆਂ ਟੀਮਾਂ ਲਈਆਂ। ਇਸ ਵਿੱਚ ਰੇਲਵੇ ਸਟੇਸ਼ਨ, ਪਲੇਟਫਾਰਮ ਤੇ ਟ੍ਰੇਨਾਂ ਦੀ ਚੈਕਿੰਗ ਚੱਲ ਰਹੀ ਆ। ਇਸ ਵਿੱਚ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਸ ਬੈਗ ਜਾਂ ਵਸਤੂ ਖਾਸ ਕਰਕੇ ਉਹਨੂੰ ਚੈੱਕ ਕਰ ਰਹੇ ਆ ਤਾਂ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਣਾਇਆ ਰੱਖਿਆ ਜਾ ਸਕੇ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਵਿੱਚ ਜਿਹੜੀਆਂ ਪਬਲਿਕ ਪਾਰਕਿੰਗ ਹੈ, ਅਸੀਂ ਉਹਨਾਂ ਨੂੰ ਵੀ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਚੈੱਕ ਕਰ ਰਹੇ ਹਾਂ।
ਇੱਕ ਕਈ ਵਾਰੀ ਲਵਾਰਿਸ ਚੀਜ਼ ਹੁੰਦੀ ਹੈ, ਲੋਕਾਂ ਨੂੰ ਪਤਾ ਨਹੀਂ ਹੁੰਦਾ ਤੇ ਛੇੜਛਾੜ ਕਰਨ ਲੱਗ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਦੇ 'ਚ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਕਿਸੇ ਬੰਦੇ ਨੂੰ ਜਾਂ ਵਿਅਕਤੀ ਨੂੰ ਕੋਈ ਲਵਾਰਸ ਬੈਗ, ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰੇ, ਨਾ ਕਿ ਉਸ ਨਾਲ ਆਪ ਛੇੜਖਾਨੀ ਕਰੇ।
ਕਿਹੜੀ ਕਿਹੜੀ ਜਗ੍ਹਾ ਸਟੇਸ਼ਨ ਦੀ ਆ, ਮੇਨ ਮੇਨ ਜਿਹੜੀ ਜਗ੍ਹਾ ਹੈ?
ਮੇਨ ਅਸੀਂ ਇਹ 'ਚ ਜਿਹੜਾ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਹੈ, ਜਿੱਥੇ ਵਹੀਕਲ ਪਾਰਕਿੰਗ ਹੈ, ਪਲੇਟਫਾਰਮ, ਟ੍ਰੇਨਾਂ ਤੇ ਜਿੱਥੇ ਮੇਨ ਰੇਲਵੇ ਸਟੇਸ਼ਨ ਹੈ, ਜਿੱਥੇ ਆਵਾਜਾਈ, ਉੱਥੇ ਉਹਨੂੰ ਚੈੱਕ ਕਰ ਰਹੇ ਹਾਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ 1 ਵਜੇ ਤੋਂ ਲੈਕੇ 3 ਵਜੇ ਤੱਕ ਚੱਲ ਰਹੀ ਹੈ।
ਮੁੱਖ ਮਕਸਦ ਕੀ ਹੈ ਸਰ ਇਹਦਾ?
ਮੁੱਖ ਮਕਸਦ ਇਹ ਹੈ ਵੀ ਜਾਂ ਕੋਈ ਅਮਨ ਕਾਨੂੰਨ ਦੀ ਸਥਿਤੀ ਨੂੰ ਬਣਾਈ ਰੱਖਿਆ ਜਾ ਸਕੇ, ਕੋਈ ਅਣਸੁਖਾਵੀਂ ਘਟਨਾ ਵਾਪਰੇ ਜਾਂ ਕੋਈ ਨਸ਼ਾ ਜਾਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਸ ਤਹਿਤ ਕੋਈ ਰਿਕਵਰੀ ਕੀਤੀ ਜਾ ਸਕੇ।
ਪੂਰੇ ਪੰਜਾਬ ਭਰ 'ਚ?
ਹਾਂਜੀ, ਪੂਰੇ ਪੰਜਾਬ ਚੱਲ ਰਹੀ ਹੈ ਜੀ।